ਸਤਿ ਸ਼੍ਰੀ ਅਕਾਲ ਦੋਸਤੋ, ਵੱਡੀ ਖਬਰ ਨਿਕਲ ਕੇ ਆ ਰਹੀ ਆ ਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਦੀਆਂ ਬੱਸਾਂ ਬੰਦ। ਕਮਾਲ ਹੀ ਹੋ ਗਿਆ, ਚੰਡੀਗੜ੍ਹ ਵਾਲਿਆਂ ਨੇ ਬੱਸਾਂ ਵੀ ਬੰਦ ਕਰਤੀਆਂ ਪੰਜਾਬ ਦੀਆਂ, No Entry ਹੋ ਗਈ। ਇਹਦਾ ਕਾਰਨ ਕੀ ਆ ਕਿ ਹਰਿਆਣਾ ਗਵਰਨਮੈਂਟ ਹੁਣ ਪੰਜਾਬ ਤੋਂ ਹੋਰ ਟੈਕਸ ਭਾਲਦੀ ਆ, ਜਦ ਕਿ ਚੰਡੀਗੜ੍ਹ ਪੰਜਾਬ ਹਰਿਆਣਾ ਦੀ ਰਾਜਧਾਨੀ ਆ। ਫਿਰ ਇਹ ਕਿਉਂ ਹੋਇਆ, ਕੀ ਕਾਰਨ ਹੈ ਇਸ ਦੇ ਪਿੱਛੇ? ਕਾਰਨ ਸਿਰਫ ਪੈਸੇ ਦਾ, ਕਾਰਨ ਸਿਰਫ ਰਾਜਨੀਤੀ ਦਾ, ਮਸਲਾ ਸਿਰਫ ਵੋਟਾਂ ਦਾ। ਲੋਕਤੰਤਰ ਦਾ ਕੁਛ ਨਹੀਂ, ਆਮ ਜਨਤਾ ਦਾ ਕੁਛ ਨਹੀਂ, ਆਮ ਲੋਕਾਂ ਦਾ ਕੁਛ ਨਹੀਂ। ਜਿਹੜਾ ਕੋਈ ਪਰਸਨ, ਜੋ ਕੋਈ ਬੰਦਾ 200-300 ਕਿਲੋਮੀਟਰ ਤੋਂ ਚੱਲ ਕੇ ਚੰਡੀਗੜ੍ਹ ਆਉਂਦਾ, ਬਹੁਤੇ ਲੋਕੀ ਇੱਥੇ ਪੀਜੀਆਈ ਦੇ ਵਿੱਚ ਇਲਾਜ ਕਰਾਉਣ ਜਾਂ ਹਾਈ ਕੋਰਟ ਤਰੀਕਾਂ ਤੇ ਦੇਖਣ ਨੂੰ ਮਿਲਦੇ ਆ। ਪੰਜਾਬ ਦੇ ਲੋਕਾਂ ਨੂੰ ਇੱਥੇ ਦੋ ਹੀ ਕੰਮ, ਜਾਂ ਤਾਂ ਆਪਾਂ ਨੂੰ ਹਾਈ ਕੋਰਟ ਦੇ ਵਿੱਚ ਮਿਲਣਗੇ, ਦੂਜੇ ਜਿਹੜੇ ਬੰਦੇ ਬਿਮਾਰੀ ਠਮਾਰੀ ਦੇ ਵਿੱਚ ਉਲਝੇ ਹੋਏ ਆ ਉਹ ਆਪਾਂ ਨੂੰ ਪੀਜੀਆਈ ਦੇ ਵਿੱਚ ਮਿਲਦੇ ਆ। ਉਹਨਾਂ ਦੀ ਸਮੱਸਿਆ ਨਹੀਂ ਦੇਖੀ ਇਹਨਾਂ ਸਰਕਾਰਾਂ ਨੇ, ਆਪਸੀ ਰੰਜਿਸ਼ਾਂ ਕਾਰਨ, ਆਪਸੀ ਦੁਸ਼ਮਣੀ ਕਾਰਨ। ਪੈਸਾ ਕੀ ਹੈ? ਪੈਸਾ ਸਭ ਕੁਝ ਹੈ ਸਰਕਾਰਾਂ ਦੇ ਲਈ, ਆਮ ਲੋਕਾਂ ਦੇ ਲਈ ਕੁਝ ਵੀ ਨਹੀਂ ਹੈ। ਆਮ ਲੋਕਾਂ ਦੇ ਨਾਲ ਹੀ ਹਮੇਸ਼ਾ ਧੱਕਾ ਹੁੰਦਾ। ਪੰਜਾਬ ਦੇ ਲੀਡਰਾਂ ਦੀਆਂ ਗੱਡੀਆਂ ਜਾਂ ਪੰਜਾਬ ਦੇ ਲੀਡਰਾਂ ਦੀਆਂ ਰਿਹਾਇਸ਼ਾਂ ਕਿਉਂ ਨਹੀਂ ਆਮ ਜਨਤਾ ਨੂੰ ਹੀ ਦਬਾਉਣਗੀਆਂ, ਦਬਾਉਂਦੀਆਂ ਆਈਆਂ ਨੇ। ਹੁਣ ਇਲੈਕਸ਼ਨ ਫੇਰ ਆ ਗਏ ਨੇੜੇ, ਟੈਕਸ ਕਿਹਦੇ ਖਾਤੇ ਚੋਂ ਜਾਣਾ? punjabsarkar ਬੱਸਾਂ ਤੋਂ ਟੈਕਸ ਵਸੂਲਦੀ ਆ, punjabsarkar ਦੇ ਖਾਤੇ 'ਚ ਜਾਣਾ। ਤੁਸੀਂ ਬਈ punjabsarkar ਤੋਂ ਮੰਗੋ ਜੇ ਤੁਹਾਨੂੰ ਟੈਕਸ ਚਾਹੀਦਾ, ਆਮ ਲੋਕਾਂ ਦੀ ਜੇਬਾਂ ਚੋਂ ਥੋੜੀ ਨਾ ਟੈਕਸ ਲੈ ਕੇ ਤੁਸੀਂ ਬੱਸਾਂ ਐਂਟਰ ਕਰਾਉਣੀਆਂ ਨੇ। ਸੋ ਤਾਂ ਕਰਕੇ ਵੀਰੋ ਵੀਡੀਓ ਨੂੰ ਸ਼ੇਅਰ ਕਰੋ ਤੇ ਲੋਕੋ ਜਿਹੜੇ ਤੁਸੀਂ ਦੂਰੋਂ ਨੇੜਿਓਂ ਪੰਜਾਬ ਤੋਂ ਚੰਡੀਗੜ੍ਹ ਆਉਣਾ, ਤੁਹਾਡੇ ਲਈ ਚੰਡੀਗੜ੍ਹ ਦਾ ਰਸਤਾ ਥੋੜਾ ਹੋਰ ਮੁਸ਼ਕਲ ਹੋ ਗਿਆ। ਤੁਹਾਨੂੰ ਟਾਈਮ ਦੀ ਵੇਸਟ, ਦੁੱਗਣਾ ਟਾਈਮ ਲੱਗਣਾ, ਫਿਰ ਤੁਹਾਡਾ ਖਰਚਾ ਵਧੇਗਾ। ਜਿੱਥੇ ਬੱਸ ਸਿੱਧੀ 43 ਆਉਣੀ ਸੀ, ਪਹਿਲਾਂ ਤੁਹਾਨੂੰ ਮੋਹਾਲੀ, ਮੋਹਾਲੀ ਤੋਂ ਫੇਰ ਅੱਗੇ ਚੰਡੀਗੜ੍ਹ ਐਂਟਰ ਹੋਣਾ ਪਿਆ ਕਰਨਾ। ਜੇ ਮੇਰੀ ਵੀਡੀਓ ਵਧੀਆ ਲੱਗੀ, ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।